ਦੋ ਸੌ ਇਕਿਆਸੀ ਨੰਬਰ ਪ੍ਰਸ਼ਨ, ਈਸਟ ਇੰਡੀਆ ਕੰਪਨੀ ਕਦੋਂ ਹੋਂਦ ਵਿੱਚ ਆਈ? ਇਹ ਆਈ ਸੀ ਜੀ ਇਕੱਤੀ ਦਸੰਬਰ ਸੋਲਾਂ ਸੌ ਈਸਵੀ ਨੂੰ। ਹਾਂਜੀ, ਦੋ ਸੌ ਬਿਆਸੀ ਨੰਬਰ ਪ੍ਰਸ਼ਨ, ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਹਾਂਜੀ, ਕੌਣ ਸੀ ਜੀ ਗਵਰਨਰ ਜਨਰਲ ਦੋ ਦੋ ਸੌ ਬਿਆਸੀ ਨੰਬਰ ਪ੍ਰਸ਼ਨ ਦਾ? ਲਾਰਡ ਹਾਰਡਿੰਗ, ਪਹਿਲੇ ਐਂਗਲੋ ਸਿੱਖ ਯੁੱਧ ਦੇ ਸਮੇਂ। ਅੰਗਰੇਜ਼ਾਂ ਨੇ ਪੰਜਾਬ ਨੂੰ ਕਦੋਂ ਕਬਜ਼ੇ ਵਿੱਚ ਲਿਆ? ਹਾਂਜੀ, ਇਹ ਲਿਆ ਜੀ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ। ਪਹਿਲੀ ਟੈਲੀਗ੍ਰਾਫ ਲਾਈਨ ਕਿੱਥੇ ਤੋਂ ਕਿੱਥੇ ਤੱਕ ਵਿਛਾਈ ਗਈ ਸੀ? ਹਾਂਜੀ, ਇਹ ਵਿਛਾਈ ਗਈ ਸੀ ਜੀ ਕਲਕੱਤਾ ਤੋਂ ਆਗਰਾ ਤੱਕ, ਕਲਕੱਤਾ ਤੋਂ ਆਗਰਾ। ਕਿਹੜੇ ਐਕਟ ਨੂੰ ਮੌਂਟੇਗਿਊ ਚੈਮਸਫੋਰਡ ਸੁਧਾਰ ਵੀ ਕਿਹਾ ਜਾਂਦਾ ਹੈ? ਹਾਂਜੀ, ਇਹ ਕਿਹਾ ਜਾਂਦਾ ਜੀ ਭਾਰਤ ਸਰਕਾਰ ਕਾਨੂੰਨ ਉੱਨੀ ਸੌ ਉੱਨੀ ਵਾਲਾ ਐਕਟ। ਕੀ ਕਿਹਾ ਜਾਂਦਾ ਜੀ ਇਹਨੂੰ? ਮੌਂਟੇਗਿਊ ਚੈਮਸਫੋਰਡ ਸੁਧਾਰ। ਬਹਿਸ਼ਕ੍ਰਿਤ ਭਾਰਤ ਅਖਬਾਰ ਕਿਸ ਨੇ ਆਰੰਭ ਕੀਤਾ ਸੀ? ਹਾਂਜੀ, ਡਾਕਟਰ ਬੀ ਆਰ ਅੰਬੇਦਕਰ ਨੇ। ਮਿੱਤਰਾ ਮੇਲਾ ਇੱਕ ਕ੍ਰਾਂਤੀਕਾਰੀ ਸੰਸਥਾ ਸੀ ਜੋ ਕਿ ਵੀਰ ਸਾਵਰਕਰ ਨੇ ਬਣਾਈ ਸੀ। ਇਹ ਕਦੋਂ ਬਣਾਈ ਸੀ? ਇਹ ਬਣਾਈ ਸੀ ਜੀ ਅਠਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ। ਭਾਰਤ ਦੀਆਂ ਕਿੰਨੀਆਂ ਭਾਸ਼ਾਵਾਂ ਨੂੰ ਕਲਾਸੀਕਲ ਭਾਸ਼ਾ ਦਾ ਦਰਜਾ ਮਿਲਿਆ ਹੋਇਆ ਹੈ? ਹਾਂਜੀ, ਇਹ ਮਿਲਿਆ ਹੋਇਆ ਜੀ ਛੇ ਭਾਸ਼ਾਵਾਂ ਨੂੰ। ਜਿਹੜੀਆਂ ਇਹ ਛੇ ਭਾਸ਼ਾਵਾਂ ਨੇ, ਇਹ ਜਿਹੜਾ ਆਪਣਾ ਖੇਤਰੀ ਭਾਸ਼ਾਵਾਂ ਜਿਹੜੀਆਂ ਕਿ ਸੰਵਿਧਾਨ ਵਿੱਚ ਦਰਜ ਨੇ, ਅੰਕਿਤ ਨੇ, ਉਹਨਾਂ ਦੇ ਵਿੱਚ ਵੀ ਇਹ ਛੇ ਭਾਸ਼ਾਵਾਂ ਦਰਜ ਹਨ। ਹਾਂਜੀ, ਕਿਹੜੀਆਂ ਨੇ ਕਲਾਸੀਕਲ ਭਾਸ਼ਾਵਾਂ? ਇਹ ਤੁਹਾਨੂੰ ਮੈਂ ਅਗਲੀ ਸਲਾਈਡ ਵਿੱਚ ਦੱਸ ਦਿੰਦਾ। ਇਹ ਹੈ ਜੀ ਤਮਿਲ, ਸੰਸਕ੍ਰਿਤ, ਕੰਨੜ, ਤੇਲਗੂ, ਮਲਿਆਲਮ ਅਤੇ ਉੜੀਆ। ਕਲਾਸੀਕਲ ਭਾਸ਼ਾਵਾਂ ਨੇ, ਇਹਨਾਂ ਨੂੰ ਚੁਣਿਆ ਕਿਵੇਂ ਜਾਂਦਾ? ਇਹਨਾਂ ਦਾ ਇੱਕ ਕ੍ਰਾਈਟੀਰੀਆ ਇਹ ਆ ਕਿ ਇੱਕ ਲੰਮੇ ਸਮੇਂ ਤੋਂ, ਦੋ ਹਜ਼ਾਰ ਸਾਲ ਜਾਂ ਇਸ ਤੋਂ ਵੀ ਵੱਧ ਸਮੇਂ ਤੋਂ ਜਿਹੜੀਆਂ ਭਾਸ਼ਾਵਾਂ ਉਸੇ ਖੇਤਰ ਦੇ ਨਾਲ ਸੰਬੰਧਿਤ ਨੇ, ਉੱਥੇ ਬੋਲੀਆਂ ਜਾਂਦੀਆਂ ਨੇ, ਇੰਨੀ ਕੁ ਪੁਰਾਣੀ ਹਿਸਟਰੀ ਆ ਉਹਨਾਂ ਦੀ, ਉਹਨਾਂ ਨੂੰ ਕਲਾਸੀਕਲ ਭਾਸ਼ਾ ਦੇ ਵਿੱਚ ਰੱਖਿਆ ਜਾਂਦਾ। ਜਿਹੜੀਆਂ ਅੱਠਵੇਂ ਸ਼ਡਿਊਲ ਦੇ ਵਿੱਚ ਭਾਸ਼ਾਵਾਂ ਦਰਜ ਨੇ, ਉਹ ਇਹਨਾਂ ਨਾਲੋਂ ਵੱਖਰੀਆਂ ਨੇ, ਇਹ ਕਲਾਸੀਕਲ ਭਾਸ਼ਾਵਾਂ ਵੱਖਰੀਆਂ ਨੇ, ਇਹਨਾਂ ਦਾ ਕੋਈ ਸੰਵਿਧਾਨ ਨਾਲ ਸੰਬੰਧ ਨਹੀਂ ਹੈ। ਹਾਂਜੀ, ਇਹ ਗੱਲ ਆਪਣੇ ਧਿਆਨ ਵਿੱਚ ਰੱਖ ਲਿਓ। ਛੇ ਭਾਸ਼ਾਵਾਂ ਨੇ, ਯਾਦ ਕਰ ਲਿਓ, ਕਈ ਵਾਰ ਪੇਪਰ ਵਿੱਚ ਪੁੱਛ ਲਈਆਂ ਜਾਂਦੀਆਂ ਨੇ। ਦਾ ਪੈਰਟ ਆਫ ਇੰਡੀਆ ਕਿਸ ਨੂੰ ਕਿਹਾ ਜਾਂਦਾ ਜੀ? ਅਮੀਰ ਖੁਸਰੋ ਨੂੰ, ਦਾ ਪੈਰਟ ਆਫ ਇੰਡੀਆ। ਦਰੀ ਉਤਸਵ ਆ ਜੀ ਇੱਕ, ਜਿਹੜਾ ਕਿ ਚਾਵਲ ਦੀ ਖੇਤੀ ਨਾਲ ਸੰਬੰਧਿਤ ਆ, ਕਿਹੜੇ ਰਾਜ ਵਿੱਚ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਜੀ ਅਰੁਣਾਚਲ ਪ੍ਰਦੇਸ਼ ਦੇ ਵਿੱਚ। ਦਰੀ ਉਤਸਵ ਅਰੁਣਾਚਲ ਪ੍ਰਦੇਸ਼ ਨਾਲ ਸੰਬੰਧਿਤ ਹੈ ਜੀ। ਪੰਡਿਤ ਭੀਮ ਸੇਨ ਜੋਸ਼ੀ ਹਿੰਦੁਸਤਾਨੀ ਸ਼ਾਸਤਰੀ ਸੰਗੀਤ ਦੇ ਗਾਇਕ ਸਨ। ਉਹ ਕਿਸ ਘਰਾਣੇ ਨਾਲ ਸੰਬੰਧ ਰੱਖਦੇ ਸਨ? ਇਹ ਰੱਖਦੇ ਸਨ ਜੀ ਕਿਰਾਨਾ ਘਰਾਣੇ ਦੇ ਨਾਲ ਸੰਬੰਧ। ਜੇ ਤੁਹਾਨੂੰ ਯਾਦ ਹੋਵੇ, ਕਿਸੇ ਨੇ ਸੁਣਿਆ ਹੋਵੇ, ਪਹਿਲਾਂ ਇੱਕ ਐਡ ਆਉਂਦੀ ਹੁੰਦੀ ਸੀ ਜਿਹਦੇ ਵਿੱਚ ਇੱਕ ਗਾਣਾ ਗਾਇਆ ਜਾਂਦਾ ਸੀ, ਮਿਲੇ ਸੁਰ ਮੇਰਾ ਤੁਮਾਰਾ। ਨਹੀਂ ਕਿਸੇ ਨੇ ਸੁਣਿਆ ਤਾਂ YouTube search ਕਰਕੇ ਸੁਣ ਲਿਓ। ਉਹ ਪੰਡਿਤ ਭੀਮ ਸੇਨ ਜੋਸ਼ੀ ਦੀ ਰਚ ਮਤਲਬ ਕਹਿ ਲਓ ਕਿ ਕੰਪੋਜੀਸ਼ਨ ਸੀ। ਪਹਿਲੀ ਵਾਰ ਸੰਵਿਧਾਨ ਸਭਾ ਦਾ ਵਿਚਾਰ ਉੱਨੀ ਸੌ ਪੈਂਤੀ ਵਿੱਚ ਕਿਸ ਦੁਆਰਾ ਪੇਸ਼ ਕੀਤਾ ਗਿਆ ਸੀ? ਹਾਂਜੀ, ਐਮ ਐਨ ਰਾਓ ਦੇ ਦੁਆਰਾ ਪਹਿਲੀ ਵਾਰ ਉੱਨੀ ਸੌ ਪੈਂਤੀ ਦੇ ਵਿੱਚ। ਮੂਲ ਸੰਵਿਧਾਨ ਵਿੱਚ ਕਿੰਨੇ ਆਰਟੀਕਲ ਸਨ? ਹਾਂਜੀ, ਕਿੰਨੇ ਸਨ ਜੀ ਇਹ? ਤਿੰਨ ਸੌ ਪਚਾਨਵੇਂ ਮੂਲ ਸੰਵਿਧਾਨ ਦੇ ਵਿੱਚ। ਲੋਕ ਸਭਾ ਦੇ ਵਿੱਚ ਕੌਣ ਆਪਣੀ ਵੋਟ ਸਧਾਰਨ VOTING ਅਵਸਥਾ ਵਿੱਚ ਨਹੀਂ ਦਿੰਦਾ? ਤਾਂ ਇਹ ਕਰਦਾ ਜੀ ਲੋਕ ਸਭਾ ਦਾ ਸਪੀਕਰ ਹੁੰਦਾ ਜਿਹੜਾ, ਇਹ ਸਧਾਰਨ ਬਿੱਲਾਂ ਦੇ ਉੱਪਰ, ਕੋਈ ਵੀ ਬਿੱਲ ਆ, ਜਿੰਨਾ ਚਿਰ ਉਸ ਬਿੱਲ ਦੇ ਉੱਪਰ ਟਾਈ ਨਹੀਂ ਹੋ ਜਾਂਦਾ, ਭਾਵ ਦੋਨੋਂ ਜਿਹੜੀਆਂ ਵੋਟਾਂ ਹੁੰਦੀਆਂ ਨੇ ਪੱਖ ਤੇ ਵਿਪੱਖ ਦੀਆਂ ਬਰਾਬਰ ਨਹੀਂ ਹੋ ਜਾਂਦੀਆਂ, ਓਨਾ ਸਮਾਂ ਸਪੀਕਰ ਆ ਜਿਹੜਾ ਉਹ ਆਪਣੀ ਵੋਟ ਨਹੀਂ ਪਾਉਂਦਾ। ਜਦੋਂ ਬਰਾਬਰ ਹੋਏ ਦੋਨੋਂ ਪੱਖ, ਇੱਕ ਨਾ ਵਾਲੇ ਵੀ ਕਹਿੰਦੇ ਨੇ ਪੰਜਾਹ ਬੰਦੇ ਨੇ ਮੰਨ ਲਓ, ਹਾਂ ਵਾਲੇ ਵੀ ਪੰਜਾਹ ਬੰਦੇ ਨੇ, ਤਾਂ ਫਿਰ ਸਪੀਕਰ ਵੋਟ ਪਾਵੇਗਾ ਕਿ ਮੈਂ ਇਸ ਨੂੰ ਹਾਂ ਵਾਲੇ ਪਾਸੇ ਮੰਨਦਾ ਜਾਂ ਨਾ ਵਾਲੇ ਪਾਸੇ ਮੰਨਦਾ। ਜਿੱਧਰ ਉਹ ਵੋਟ ਪਾ ਦੇਗਾ, ਉਹ ਬਿੱਲ ਉਧਰਲੇ ਪਾਸੇ ਨੂੰ ਚਲੇ ਜਾਵੇਗਾ। ਇਸ ਨੂੰ ਕਹਿੰਦੇ ਨੇ ਕਾਸਟਿੰਗ ਵੋਟ। ਸੋ ਸਪੀਕਰ ਆਪਣੀ ਕਾਸਟਿੰਗ ਵੋਟ ਪਾਉਂਦਾ, ਨਿਰਣਾਇਕ ਵੋਟ ਵੀ ਆਪਾਂ ਇਹਨੂੰ ਪੰਜਾਬੀ ਵਿੱਚ ਕਹਿ ਸਕਦੇ ਹਾਂ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਬਿੱਲ ਰਾਸ਼ਟਰਪਤੀ ਦੀ ਪ੍ਰਵਾਨਗੀ ਤੋਂ ਬਿਲਾਂ ਬਿਨਾਂ ਪੇਸ਼ ਕੀਤਾ ਜਾ ਸਕਦਾ ਹੈ? ਇਹ ਹੈ ਜੀ ਸਧਾਰਨ ਬਿੱਲ। ਧਨ ਬਿੱਲ ਅਤੇ ਵਿੱਤ ਬਿੱਲ ਨੇ ਜਿਹੜੇ, ਇਹ ਰਾਸ਼ਟਰਪਤੀ ਦੀ ਮਨਜ਼ੂਰੀ ਨਾਲ ਹੀ ਪੇਸ਼ ਕੀਤੇ ਜਾਂਦੇ ਨੇ। ਹੇਠ ਲਿਖਿਆਂ ਵਿੱਚੋਂ ਕਿਹੜੇ ਰਾਸ਼ਟਰਪਤੀ ਦਾ ਆਪਣੇ ਰਹਿੰਦੇ ਕਾਰਜਕਾਲ ਦੌਰਾਨ ਦੇਹਾਂਤ ਹੋ ਗਿਆ ਸੀ? ਹਾਂਜੀ, ਇਹ ਸਨ ਫਖਰੁਦੀਨ ਅਲ ਅਹਿਮਦ, ਫਖਰੁਦੀਨ ਅਲ ਅਹਿਮਦ। ਇੱਕ ਹੋਰ ਰਾਸ਼ਟਰਪਤੀ ਸਨ ਜੀ ਜਿਨ੍ਹਾਂ ਦਾ ਆਪਣੇ ਰਹਿੰਦੇ ਕਾਰਜਕਾਲ ਦੌਰਾਨ ਡੈਥ ਹੋਈ ਸੀ, ਉਹ ਸਨ ਜ਼ਾਕਿਰ ਹੁਸੈਨ। ਹਾਂਜੀ, ਧਿਆਨ ਵਿੱਚ ਰੱਖਿਓ ਦੋਨੋਂ ਨੇ ਇਹ। ਤੀਜਾ ਜੀ ਰਾਸ਼ਟਰਪਤੀ ਨਹੀਂ ਹੈ ਜਿਹੜਾ ਆਫਿਸ ਵਿੱਚ ਜਿਨ੍ਹਾਂ ਦੀ ਡੈਥ ਹੋਈ ਹੋਵੇ, ਇਹ ਦੋ ਨੇ ਜੀ, ਫਖਰੁਦੀਨ ਅਲ ਅਹਿਮਦ ਅਤੇ ਜ਼ਾਕਿਰ ਹੁਸੈਨ। ਇੱਕ ਰਾਜ ਦੇ ਗਵਰਨਰ ਦੁਆਰਾ ਜਾਰੀ ਕੀਤਾ ਗਿਆ ਆਰਡੀਨੈਂਸ ਸੰਸਦ ਦਾ ਸੈਸ਼ਨ ਸ਼ੁਰੂ ਹੋਣ ਤੋਂ ਕਿੰਨੇ ਸਮੇਂ ਲਈ ਵੈਧ ਹੁੰਦਾ ਹੈ? ਕਿੰਨੀ ਵੈਲੀਡਿਟੀ ਹੁੰਦੀ ਹੈ? ਮੰਨ ਲਓ ਰਾਸ਼ਟਰ ਗਵਰਨਰ ਨੇ ਇੱਕ ਆਰਡੀਨੈਂਸ ਜਾਰੀ ਕਰ ਦਿੱਤਾ ਅਤੇ ਕੱਲ੍ਹ ਤੋਂ ਮੰਨ ਲਓ ਸੰਸਦ ਦਾ ਸੈਸ਼ਨ ਹੈ ਜਿਹੜਾ ਉਹ ਸ਼ੁਰੂ ਹੋ ਗਿਆ, ਤਾਂ ਕੱਲ੍ਹ ਤੋਂ ਉਹ ਕਿੰਨੇ ਸਮੇਂ ਲਈ ਵੈਲਿਡ ਰਹੇਗਾ ਜੇਕਰ ਸੰਸਦ ਉਸ ਨੂੰ ਪਾਸ ਨਹੀਂ ਕਰਦੀ ਹੈ? ਇਹ ਰਹਿੰਦਾ ਹੁੰਦਾ ਜੀ ਅਸਲ ਵਿੱਚ ਸੰਸਦ ਦੇ ਸੈਸ਼ਨ ਸ਼ੁਰੂ ਹੋਣ ਤੋਂ ਸਿਰਫ ਛੇ ਹਫ਼ਤੇ। ਜੇਕਰ ਛੇ ਹਫ਼ਤੇ ਤੋਂ ਛੇ ਹਫ਼ਤੇ ਦੇ ਵਿੱਚ ਵਿੱਚ ਸੈਸ਼ਨ ਨੇ ਉਹ ਬਿੱਲ ਪਾਸ ਨਹੀਂ ਕੀਤਾ ਤਾਂ ਉਹ ਆਟੋਮੈਟਿਕਲੀ ਆਪਣਾ ਖਤਮ ਹੋ ਜਾਵੇਗਾ, ਸਮਾਪਤ ਹੋ ਜਾਵੇਗਾ ਜੀ। ਹਾਂਜੀ, ਅਗਲਾ ਪ੍ਰਸ਼ਨ, ਸੰਵਿਧਾਨ ਦਾ ਆਖਰੀ ਵਿਆਖਿਆਕਾਰ ਅਤੇ ਸੁਰੱਖਿਅਕ ਕੌਣ ਹੈ? ਹਾਂਜੀ, ਇਹ ਹੈ ਜੀ ਸੁਪਰੀਮ ਕੋਰਟ।
ਹਾਂਜੀ, ਅਗਲਾ ਪ੍ਰਸ਼ਨ, ਸੌਰੀ, ਇੱਕ ਸੌ ਸੱਤਵੀਂ ਸੰਵਿਧਾਨਕ ਸੋਧ ਕਿਸ ਨਾਲ ਸੰਬੰਧਿਤ ਹੈ? ਇਹ ਹੈ ਜੀ ਮਹਿਲਾਵਾਂ ਦੇ ਤੇਤੀ ਪ੍ਰਤੀਸ਼ਤ ਰਾਖਵਾਂਕਰਨ ਦੇ ਨਾਲ। ਜਨ ਗਣ ਮਨ ਜੋ ਕਿ ਰਾਸ਼ਟਰੀ ਗੀਤ ਬਣਿਆ, ਹਾਂਜੀ, ਅੱਜ ਆਪਣਾ ਰਾਸ਼ਟਰੀ ਗੀਤ ਆ, ਜਦੋਂ ਬਣਿਆ ਉਸ ਤੋਂ ਪਹਿਲਾਂ ਦੀ ਗੱਲ ਹੈ ਇਹ। ਸਭ ਤੋਂ ਪਹਿਲਾਂ ਇਹ ਕਦੋਂ ਗਾਇਆ ਗਿਆ ਸੀ? ਜਨ ਗਣ ਮਨ ਰਵਿੰਦਰਨਾਥ ਟੈਗੋਰ ਨੇ ਲਿਖਿਆ, ਉਹ ਗਾਇਆ ਕਦੋਂ ਗਿਆ ਪਹਿਲੀ ਵਾਰ? ਇਹ ਗਾਇਆ ਗਿਆ ਜੀ ਪਹਿਲੀ ਵਾਰ ਸਤਾਈ ਦਸੰਬਰ ਉੱਨੀ ਸੌ ਗਿਆਰਾਂ। ਸਤਾਈ ਦਸੰਬਰ ਉੱਨੀ ਸੌ ਗਿਆਰਾਂ ਨੂੰ ਜਨ ਗਣ ਮਨ ਰਾਸ਼ਟਰੀ ਗੀਤ ਬਣਨ ਤੋਂ ਪਹਿਲਾਂ ਪਹਿਲੀ ਵਾਰ ਗਾਇਆ ਗਿਆ ਸੀ। ਹਾਂਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਟਾਪੂ ਬੰਗਾਲ ਦੀ ਖਾੜੀ ਵਿੱਚ ਸਥਿਤ ਹੈ? ਇਹ ਹੈ ਜੀ ਅੰਡੇਮਾਨ ਨਿਕੋਬਾਰ। ਇਹ ਜਿਹੜਾ ਹੈ ਇਹ ਪਾਸਾ ਹੈ ਬੰਗਾਲ ਦੀ ਖਾੜੀ ਦਾ, ਇਹ ਪਾਸਾ ਕਿਹਦਾ ਜੀ? ਅਰਬ ਸਾਗਰ ਦਾ। ਠੀਕ ਹੈ ਜੀ। ਸੋ ਇੱਧਰਲੇ ਪਾਸੇ ਹੈ ਜੀ ਅੰਡੇਮਾਨ ਨਿਕੋਬਾਰ। ਲਕਸ਼ਦੀਪ ਤੇ ਦਮਨ ਐਂਡ ਦਿਊ ਸਾਰੇ, ਦਮਨ ਐਂਡ ਦਿਊ ਇੱਥੇ ਕੁ ਤੇ ਲਕਸ਼ਦੀਪ ਇੱਧਰਲੀ ਸਾਈਡ। ਅਗਲਾ ਪ੍ਰਸ਼ਨ, ਭਾਰਤ ਦਾ ਪੂਰਵੋੱਤਰ ਦਾ ਆਖਰੀ ਪੁਆਇੰਟ ਕਿਹੜਾ ਹੈ? ਹਾਂਜੀ, ਪੂਰਵੋੱਤਰ ਦੇ ਵਿੱਚ ਫਿਰ ਇੱਥੇ ਆ ਜੀ ਜੀ ਆਪਣਾ ਇਹ ਵਾਲੇ ਪਾਸੇ ਜਿਹੜਾ ਇਹ ਏਰੀਆ ਹੈ, ਇੱਧਰਲੇ ਪਾਸੇ ਆਪਣਾ ਆਖਰੀ ਪੁਆਇੰਟ ਕਿਹੜਾ ਹੈ ਨਾ? ਇਹ ਹੈ ਜੀ ਕਿਥੂਬੂ, ਕੀਬੂਥੂ, ਸੌਰੀ, ਕੀ ਨਾਮ ਹੈ ਜੀ? ਕੀਬੂਥੂ। ਕਿਹੜੇ ਰਾਜ ਵਿੱਚ ਆ ਇਹ ਹੁਣ ਤੁਸੀਂ ਦੱਸਣਾ, ਕਿਉਂਕਿ ਆਪਾਂ ਪਹਿਲਾਂ ਇਹ ਤੋਂ ਪਹਿਲਾਂ ਪ੍ਰਸ਼ਨ ਕਰ ਚੁੱਕੇ ਹਾਂ ਕਿ ਭਾਰਤ ਦਾ ਪੂਰਵੋੱਤਰ ਦਾ ਰਾਜ ਕਿਹੜਾ। ਹੇਠ ਲਿਖਿਆਂ ਵਿੱਚੋਂ ਕਿਹੜਾ ਦਰਾ ਪੀਰ ਪੰਜਾਲ ਰੇਂਜ ਵਿੱਚ ਹੈ? ਹਾਂਜੀ, ਇਹ ਹੈ ਜੀ ਬਾਨੀਹਾਲ ਦਰਾ। ਪੀਰ ਪੰਜਾਲ ਰੇਂਜ ਦੇ ਵਿੱਚ ਕਿਹੜਾ ਇਹਨਾਂ ਵਿੱਚੋਂ? ਬਾਨੀਹਾਲ ਦਰਾ। ਪ੍ਰਾਇਦੀਪੀ ਭਾਰਤ ਦੀ ਉੱਚ ਚੋਟੀ ਦਾ ਕੀ ਨਾਮ ਹੈ? ਹਾਂਜੀ, ਪਹਿਲਾਂ ਵੀ ਆਪਾਂ ਪ੍ਰਸ਼ਨ ਸ਼ਾਇਦ ਕੀਤਾ ਹੋਵੇ, ਇਹ ਹੈ ਜੀ ਅਨਾਈਮੁੜੀ, ਪ੍ਰਾਇਦੀਪੀ ਭਾਰਤ ਦੀ ਉੱਚੀ ਚੋਟੀ। ਗੰਗਾ ਨਦੀ ਗੰਗੋਤਰੀ ਗਲੇਸ਼ੀਅਰ ਤੋਂ ਨਿਕਲਦੀ ਹੈ, ਇਹ ਕਿੱਥੇ ਡਿੱਗਦੀ ਹੈ? ਹਾਂਜੀ, ਫੇਰ ਉਹੀ ਚੀਜ਼ ਆ ਗਈ ਆਪਣੀ। ਇਹ ਮੰਨ ਲਓ ਆਪਣਾ ਭਾਰਤ ਦਾ ਹੇਠਲਾ ਪਾਸਾ ਜਿਹੜਾ ਹੈ ਅਤੇ ਇਹ ਆਪਣਾ ਇੱਧਰਲਾ ਪਾਸਾ ਆ ਗਿਆ ਬੰਗਾਲ ਦੀ ਖਾੜੀ, ਹੈ ਨਾ, ਅਤੇ ਗੰਗਾ ਜਿਹੜੀ ਹੈ ਇਹਦਾ ਫਲੋ ਇਸ ਪਾਸੇ ਨੂੰ ਜਾਂਦਾ ਅਤੇ ਡਿੱਗਦੀ ਕਿੱਥੇ ਇਹ? ਬੰਗਾਲ ਦੀ ਖਾੜੀ ਦੇ ਵਿੱਚ। ਹਿੰਦ ਮਹਾਸਾਗਰ ਬਿਲਕੁਲ ਨੀਚੇ ਆ ਗਿਆ, ਹੈ ਨਾ, ਅਤੇ ਅਰਬ ਮਹਾਸਾਗਰ ਇਹ ਆ ਗਿਆ, ਪ੍ਰਸ਼ਾਂਤ ਮਹਾਸਾਗਰ ਵੱਖਰਾ ਹੋ ਗਿਆ। ਸੋ ਇਹ ਆਨਸਰ ਆ ਜਾਏਗਾ ਬੰਗਾਲ ਦੀ ਖਾੜੀ। ਵਿਸ਼ਵ ਦਾ ਸਭ ਤੋਂ ਵੱਡਾ ਨਦੀ ਟਾਪੂ ਮਾਜੁਲੀ ਕਿਸ ਨਦੀ ਵਿੱਚ ਸਥਿਤ ਹੈ? ਕਿਹਦੇ ਵਿੱਚ ਹੈ ਜੀ ਇਹ? ਇਹ ਹੈ ਜੀ ਬ੍ਰਹਮਪੁੱਤਰ ਦੇ ਵਿੱਚ। ਵਿਸ਼ਵ ਦਾ ਸਭ ਤੋਂ ਵੱਡਾ ਨਦੀ ਟਾਪੂ ਹੈ ਜੀ ਇਹ। ਜਦੋਂ ਇੱਕ ਖਰੀਦਦਾਰ ਹੋਵੇ, ਖਰੀਦਦਾਰ ਹੋਵੇ ਇੱਕ, ਵੇਚਣ ਵਾਲੇ ਹੋਣ ਬਹੁਤੇ, ਤਾਂ ਉਸ ਆਰਥਿਕ ਪਰਿਸਥਿਤੀ ਨੂੰ ਕੀ ਕਿਹਾ ਜਾਂਦਾ ਹੈ? ਇਹ ਕਿਹਾ ਗਿਆ ਕਿਹਾ ਜਾਂਦਾ ਜੀ ਮੋਨੋਪਸੋਨੀ। ਮੋਨੋਪਸੋਨੀ ਕਿਹਾ ਜਾਂਦਾ ਜੀ ਇਹਨੂੰ, ਮੋਨੋਪੋਲੀ ਨਹੀਂ, ਮੋਨੋਪਸੋਨੀ। ਖਰੀਦਦਾਰ ਇੱਕ ਹੋਵੇ, ਵੇਚਣ ਵਾਲੇ ਹੋਣ ਜ਼ਿਆਦਾ। ਹਾਂਜੀ, ਜਦੋਂ ਕਿਸੇ ਬਾਜ਼ਾਰ ਵਿੱਚ ਸਿਰਫ ਕੁਝ ਫਰਮਾਂ ਹੀ ਹਾਵੀ ਹੋਣ ਤਾਂ ਉਸ ਬਾਜ਼ਾਰ ਦੀ ਪ੍ਰਸਥਿਤੀ ਨੂੰ ਕੀ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਜੀ ਓਲੀਗੋਪੋਲੀ। ਹਾਂਜੀ, ਓਲੀਗੋਪੋਲੀ, ਜਦੋਂ ਕੁਝ ਫਰਮਾਂ ਬਾਜ਼ਾਰ ਦੇ ਵਿੱਚ ਹਾਵੀ ਹੋਣ, ਇੱਕ ਫਰਮ ਦੀ ਗੱਲ ਨਹੀਂ, ਜੇਕਰ ਇੱਕ ਫਰਮ ਕਿਹਾ ਹੋਵੇ, ਸਿਰਫ ਇੱਕੋ ਫਰਮ ਹੋਵੇ ਜਿਹੜੀ ਬਾਜ਼ਾਰ ਦੇ ਵਿੱਚ ਹਾਵੀ ਹੋਵੇ ਤਾਂ ਉਹਨੂੰ ਮੋਨੋਪੋਲੀ ਕਹਿੰਦੇ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ ਆਪਣਾ ਤਿੰਨ ਸੌ ਨੌ ਨੰਬਰ ਪ੍ਰਸ਼ਨ, ਅਰਥ ਸ਼ਾਸਤਰ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਜੀ ਐਡਮ ਸਮਿਥ ਨੂੰ। ਅਰਥ ਸ਼ਾਸਤਰ ਵਿੱਚ ਆਈ ਪੀ ਓ ਦਾ ਪੂਰਾ ਨਾਮ ਕੀ ਹੈ? ਇਹ ਹੈ ਜੀ initial public offering, initial public offering. ਖਮੀਰ, ਜਿਸ ਨੂੰ ਈਸਟ ਕਹਿੰਦੇ ਨੇ, ਅਤੇ ਖੁੰਬਾਂ ਮਸ਼ਰੂਮ ਕਿਸ ਜੀਵ ਕਿੰਗਡਮ ਦੀਆਂ ਉਦਾਹਰਨਾਂ ਹਨ? ਹਾਂਜੀ, ਕੀ? ਹਾਂਜੀ, ਇਹ ਇਹ ਹਾਂਜੀ ਫੰਜਾਈ। ਹਾਂਜੀ, ਇਹ ਕੀ? ਹਾਂਜੀ, ਫੰਜਾਈ। ਹੇਠ ਲਿਖਿਆਂ ਵਿੱਚੋਂ ਕਿਹੜਾ ਪੌਦਾ ਮਾਸਾਹਾਰੀ ਹੈ? ਇਹ ਆਪਾਂ ਪ੍ਰਸ਼ਨ ਮੈਂ science ਵਾਲੇ ਵਿੱਚ ਸ਼ਾਇਦ ਕਰਵਾਇਆ ਹੋਇਆ। ਇਹ ਹੈ ਜੀ ਵੀਨਸ ਫਲਾਈ ਟਰੈਪ। ਇੱਕ ਹੋਰ ਵੀ ਹੁੰਦਾ, ਪਿਕਚਰ ਪਲਾਂਟ ਵੀ ਹੁੰਦਾ। ਦੋਨੋਂ ਇਹ ਮਾਸਾਹਾਰੀ ਪੌਦੇ ਨੇ। ਇਹਨਾਂ ਦੇ ਵਿੱਚ ਜਿਹੜੇ ਜੀਵ ਨੇ ਉਹ ਇਹਨਾਂ ਦੇ ਫੁੱਲ ਦੇ ਵਿੱਚ ਜਾਂ ਜਿਹੜਾ ਵੀ ਇਹਨਾਂ ਦਾ ਸਟਰਕਚਰ ਹੁੰਦਾ ਉਹਦੇ ਵਿੱਚ ਫਸ ਜਾਂਦੇ ਨੇ ਤੇ ਉਹ ਇਹਨਾਂ ਨੂੰ ਇਹਨਾਂ ਦਾ ਰਸ ਵਗੈਰਾ ਚੂਸ ਕੇ ਖਾ ਲੈਂਦੇ ਨੇ। ਟੈਲੀਫੋਨ ਦੀ ਖੋਜ ਕਿਸ ਨੇ ਕੀਤੀ ਸੀ ਜੀ? ਅਲੈਗਜ਼ੈਂਡਰ ਗ੍ਰਾਹਮ ਬੈਲ ਨੇ। ਓਲੰਪ ਹਾਂਜੀ, ਕਰੰਟ ਅਫੇਅਰ। ਓਲੰਪ ਓਲੰਪਿਕ ਨਿਸ਼ਾਨੇਬਾਜ਼ੀ ਵਿੱਚ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਬਣੀ ਹੈ? ਇਹ ਬਣੀ ਹੈ ਜੀ ਮਨੂ ਭਾਕਰ। ਜਿਹਦੇ ਵਿੱਚ ਜੀ? ਨਿਸ਼ਾਨੇਬਾਜ਼ੀ ਦੇ ਵਿੱਚ। ਪੰਜਾਬ ਦੇ ਨਵੇਂ ਬਣੇ ਰਾਜਪਾਲ ਦਾ ਕੀ ਨਾਮ ਹੈ? ਹਾਂਜੀ, ਧਿਆਨ ਵਿੱਚ ਰੱਖਿਓ ਜੀ, ਇਹ ਹੈ ਜੀ ਗੁਲਾਬ ਚੰਦ ਕਟਾਰੀਆ। ਪੁੱਛਿਆ ਜਾਊਗਾ ਪੇਪਰ ਵਿੱਚ, ਜਿਹੜੇ ਮਰਜ਼ੀ 'ਚ ਪੁੱਛਿਆ ਜਾਵੇ, ਮਤਲਬ ਇਹ ਇੱਕ ਨੰਬਰ ਦਾ ਤੁਹਾਡਾ ਪੱਕਾ, ਜਿਹੜੇ ਮਰਜ਼ੀ ਪੇਪਰ ਵਿੱਚ ਪੁੱਛਿਆ ਜਾਵੇ, ਰਾਜਪਾਲ ਦਾ ਨਵਾਂ ਬਣਿਆ ਰਾਜਪਾਲ ਦਾ ਨਾਮ ਜ਼ਰੂਰ ਪੁੱਛਿਆ ਜਾਵੇਗਾ। ਹਾਂਜੀ, ਗੁਲਾਬ ਚੰਦ ਕਟਾਰੀਆ। ਇਹ ਨੇ ਜੀ ਕੁਝ ਰਾਜਪਾਲ ਬਣੇ ਸੀ ਜਿਹੜੇ ਕਰੰਟ ਅਫੇਅਰ ਦੇ ਵਿੱਚ। ਇਹ ਤੁਸੀਂ ਇੱਕ ਵਾਰ ਨਿਗਾਹ ਆਪਣਾ ਕੱਢ ਲਿਓ, ਕਈ ਵਾਰ ਇਹਨਾਂ ਵਿੱਚੋਂ ਇਹ ਕੁਐਸਚਨ ਬਣ ਜਾਂਦਾ, ਪੜ੍ਹ ਜ਼ਰੂਰ ਲਿਓ ਇੱਕ ਵਾਰ। ਵੈਨੇਜ਼ੁਏਲਾ ਦੇ ਤੀਜੀ ਵਾਰ ਰਾਸ਼ਟਰਪਤੀ ਦੀ ਚੋਣ ਕਿਸ ਨੇ ਜਿੱਤੀ? ਹਾਂਜੀ, ਇਹ ਕਿਸ ਨੇ ਜਿੱਤੀ ਜੀ? ਇਹ ਜਿੱਤੀ ਜੀ ਨਿਕੋਲਸ ਮਾਦੁਰੋ ਨੇ। ਕਿੱਥੋਂ ਦੇ? ਵੈਨੇਜ਼ੁਏਲਾ ਦੇ ਨਿਕੋਲਸ ਮਾਦੁਰੋ। ਭਾਰਤ ਨੇ ਚੁਰੰਜਵੇਂ ਅੰਤਰਰਾਸ਼ਟਰੀ ਭੌਤਿਕ ਓਲੰਪੀਆਡ ਦੋ ਹਜ਼ਾਰ ਚੌਵੀ ਵਿੱਚ ਕਿੰਨੇ ਮੈਡਲ ਜਿੱਤੇ? ਹਾਂਜੀ, ਇਹ ਜਿੱਤੇ ਇਹਨਾਂ ਨੇ ਦੋ ਜਿੱਤੇ ਸੋਨੇ ਦੇ, ਤਿੰਨ ਜਿੱਤੇ ਸਿਲਵਰ ਦੇ, ਟੋਟਲ ਪੰਜ ਮੈਡਲ ਜਿੱਤੇ।
ਆਰ ਬੀ ਆਈ ਦੀ ਰਿਪੋਰਟ ਅਨੁਸਾਰ ਵਿਸ਼ਵ ਡਿਜੀਟਲ ਭੁਗਤਾਨ ਵਿੱਚ ਭਾਰਤ ਦੀ ਹਿੱਸੇਦਾਰੀ ਕਿੰਨੇ ਪ੍ਰਤੀਸ਼ਤ ਹੈ? ਹਾਂਜੀ, ਆਰ ਬੀ ਆਈ ਦੇ ਰਿਪੋਰਟ ਪੇਸ਼ ਕੀਤੀ ਜੀ ਇੱਕ, ਉਹਨਾਂ ਨੇ ਵਿਸ਼ਵ ਦੇ ਵਿੱਚ ਦੱਸਿਆ ਕਿ ਡਿਜੀਟਲ ਭੁਗਤਾਨ ਦੇ ਵਿੱਚ, ਯੂਪੀਆਈ ਵਗੈਰਾ ਯੂਜ਼ ਕਰਦੇ ਆਪਾਂ, ਉਹਦੇ ਵਿੱਚ ਭਾਰਤ ਦੀ ਹਿੱਸੇਦਾਰੀ ਕਿੰਨੀ ਹੈ। ਬਹੁਤ ਵਧੀਆ, ਮਤਲਬ ਜਿਹੜਾ ਇਹਦਾ ਰਿਜ਼ਲਟ ਹੈ ਜੀ, ਇਹ ਹੈ ਜੀ ਅਠਤਾਲੀ ਪੁਆਇੰਟ ਪੰਜ ਪਰਸੈਂਟ। ਛਪੰਜਵੇਂ ਅੰਤਰਰਾਸ਼ਟਰੀ ਰਸਾਇਣ ਵਿਗਿਆਨ ਓਲੰਪੀਅਡ ਵਿੱਚ ਭਾਰਤ ਲਈ ਸੋਨੇ ਦਾ ਮੈਡਲ ਕਿਸ ਨੇ ਜਿੱਤਿਆ? ਇਹ ਜਿੱਤਿਆ ਜੀ ਦੇਵੇਸ਼ ਭਈਆ ਨੇ। ਹਾਂਜੀ, ਕਿਹਨਾਂ ਨੇ? ਦੇਵੇਸ਼ ਭਈਆ। ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਵਿੱਚ ਕਿਹੜੀ ਮਿਸ਼ਰਿਤ ਪ੍ਰਤੀਯੋਗਿਤਾ ਵਿੱਚ ਕਾਂਸੇ ਦਾ ਮੈਡਲ ਜਿੱਤਿਆ ਜੀ? ਇਹ ਜਿੱਤਿਆ ਜੀ ਦਸ ਮੀਟਰ ਏਅਰ ਪਿਸਟਲ ਮਿਸ਼ਰਿਤ ਵਿੱਚ। ਹਾਂਜੀ ਬਈ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰ ਲੈਣ। ਧੰਨਵਾਦ ਜੀ।